ਸੋ ਮੈਂ ਇੱਕ ਲੀਗਲ ਨੋਟਿਸ ਹੈ ਜਿਹੜਾ ਸਰਦਾਰ charanjit singh channi ਉਹਨਾਂ ਨੂੰ ਭੇਜਿਆ। ਚੋਣ ਜਿੱਤਣ ਤੋਂ ਬਾਅਦ ਮੇਰਾ ਖਿਆਲ ਹੈ ਕਿ ਬਹੁਤ ਘੱਟ ਵਿਰੋਧੀ ਲੀਡਰ ਹੁੰਦੇ ਆ ਜਿਹੜੇ ਇੱਕ ਦੂਜੇ ਨੂੰ ਟੈਲੀਫੋਨ ਕਰਦੇ ਆ। ਮੈਂ ਟੈਲੀਫੋਨ ਦੇ ਉੱਤੇ charanjit singh channi ਹੋਣਾਂ ਨੂੰ ਜਿੱਤ ਦੀ ਵਧਾਈ ਦਿੱਤੀ ਔਰ ਕਾਮਨਾ ਕੀਤੀ ਕਿ ਤੁਹਾਡਾ ਭਵਿੱਖ ਵਧੀਆ ਹੋਵੇ। ਮੈਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਇਲੈਕਸ਼ਨ ਤੋਂ ਬਾਅਦ ਜਦੋਂ ਵੱਡਾ ਦਿਲ ਕਰਕੇ ਮੈਂ ਵਧਾਈ ਦੇ ਦਿੱਤੀ, ਵੱਡਾ ਦਿਲ ਕਰਕੇ ਇੱਕ ਦੂਸਰੇ ਦੇ ਨਾਲ ਜਿਹੜੀਆਂ ਅਸੀਂ ਗੱਲਾਂ ਹੋਈਆਂ ਉਹਦੇ ਤੇ ਵੀ ਚਰਚਾ ਕਰ ਲਈ, ਤਾਂ ਫੇਰ ਦੁਬਾਰਾ ਬਾਈ ਇਲੈਕਸ਼ਨ ਦੇ ਵਿੱਚ ਅੱਜ ਸਰਦਾਰ charanjit singh channi ਜਿਹੜੇ ਆ ਉਹ ਮੇਰੇ ਉੱਤੇ ਇਸ ਗੱਲ ਦਾ ਇਲਜ਼ਾਮ ਲਗਾਉਂਦੇ ਆ ਕਿ ਸੁਸ਼ੀਲ ਕੁਮਾਰ ਰਿੰਕੂ ਆ ਜਿਹੜਾ ਉਹਨੇ ਦੜੇ ਸੱਟੇ, ਲਾਟਰੀ ਤੇ ਨਸ਼ੇ ਦਾ ਕੰਮ ਕਰਵਾਇਆ। ਇਹੀ charanjit singh channi ਜਦੋਂ ਮੁੱਖ ਮੰਤਰੀ ਸੀਗੇ, ਮੈਂ ਵਿਧਾਇਕ ਸੀਗਾ, ਜਾਂ ਜਦੋਂ ਮੰਤਰੀ ਸੀਗੇ ਤਾਂ ਮੇਰੀਆਂ ਤਾਰੀਫਾਂ ਦੇ ਪੁੱਲ ਬੰਨ੍ਹਦੇ ਨਹੀਂ ਸੀ ਥੱਕਦੇ। ਜਦੋਂ ਮੈਂ ਤੁਹਾਡੀ ਕੈਬਨਿਟ, ਜਦੋਂ ਤੁਸੀਂ ਕੈਬਨਿਟ 'ਚ ਸੀਗੇ ਜਾਂ ਸਰਕਾਰ 'ਚ ਸੀਗੇ, ਕੀ ਉਦੋਂ ਮੈਂ ਬਿਲਕੁਲ ਸਾਫ਼ ਸੁਥਰਾ ਸੀਗਾ? ਤੁਸੀਂ ਤਾਰੀਫਾਂ ਕਰਦੇ ਸੀ, ਮਿਹਨਤੀ ਮੁੰਡਾ, ਅੱਗੇ ਵਧਣ ਵਾਲਾ, ਕਿਸੇ ਸਵਾਰਥ ਤੋਂ ਬਿਨਾਂ, ਕਿਸੇ ਲਾਲਚ ਤੋਂ। ਤਾਂ ਉਹ ਸੇਵਾ ਜਿਹੜੀ ਹੈ ਮੈਂ ਨਿਭਾਉਣ ਦੀ ਕੋਸ਼ਿਸ਼ ਕੀਤੀ। ਪਾਰਸ਼ਦ ਬਣਿਆ, ਮੇਰੀ ਪਤਨੀ ਪਾਰਸ਼ਦ ਬਣੀ, ਦੋ ਹਜ਼ਾਰ ਬਾਰਾਂ 'ਚ ਫਿਰ ਦੁਬਾਰਾ ਪਾਰਸ਼ਦ ਬਣਿਆ ਔਰ ਦੋ ਹਜ਼ਾਰ ਸਤਾਰਾਂ 'ਚ ਮੈਨੂੰ ਪਾਰਟੀ ਵੱਲੋਂ ਟਿਕਟ ਮਿਲੀ ਤੇ ਮੈਂ ਵਿਧਾਇਕ ਚੁਣਿਆ ਗਿਆ। ਤਾਂ ਮੇਰੀ ਹਰ ਸੰਭਵ ਕੋਸ਼ਿਸ਼ ਰਹੀ ਹੈ ਕਿ ਮੈਂ ਆਪਣੇ ਇਲਾਕੇ ਦੇ ਲਈ ਕੰਮ ਕਰਾਂ। ਵਿਧਾਇਕ ਰਹਿੰਦਿਆਂ ਵੱਡੇ ਪ੍ਰੋਜੈਕਟ ਆ ਜਿਹੜੇ ਜਿਹੜੇ ਕਦੀ ਵੀ ਕਿਸੇ ਨੇ ਨਹੀਂ ਸੀ ਸੋਚੇ, ਜਲੰਧਰ 'ਚ ਲੈ ਕੇ ਆਇਆ। ਕਾਲਜ ਬਣਾਏ, ਸਕੂਲ ਬਣਾਏ, ਪਾਰਕਾਂ ਬਣਾਈਆਂ, ਭਵਨ ਬਣਾਏ, ਸੀਵਰੇਜ ਦੇ ਜਿਹੜੇ ਪ੍ਰੋਜੈਕਟ ਆ ਉਹ ਠੀਕ ਕਰਵਾਏ। ਮੇਰਾ ਸਿਰਫ ਤੇ ਸਿਰਫ ਇੱਕੋ ਹੀ ਮੰਤਵ ਰਿਹਾ ਕਿ ਮੈਂ ਕੰਮ ਕਰਾਂ। ਸਮੇਂ ਨੇ ਕਰਵਟ ਲਈ, ਕਈ ਹਾਲਾਤ ਬਦਲੇ, ਮੈਨੂੰ ਪਾਰਟੀ ਬਦਲਣੀ ਪਈ, ਬੜੀਆਂ ਮਜਬੂਰੀਆਂ ਸੀਗੀਆਂ ਉਹਦੇ ਪਿੱਛੇ। ਮੈਂਬਰ ਪਾਰਲੀਮੈਂਟ ਬਣਿਆ ਔਰ ਦੁਬਾਰਾ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਕੁਝ ਮਜਬੂਰੀਆਂ ਸੀਗੀਆਂ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀਆਂ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਇੱਥੇ। ਤਾਂ ਜਦੋਂ ਪਿਛਲੀ ਚੋਣ ਚੱਲ ਰਹੀ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਤਾਂ ਸਾਹਮਣਿਓਂ ਕਾਂਗਰਸ ਵਾਲੇ ਪਾਸਿਓਂ charanjit singh channi ਹੈ, ਉਹ ਇਲੈਕਸ਼ਨ ਲੜ ਰਹੇ ਸੀਗੇ। ਬੜੀਆਂ ਕਿਉਂਕਿ ਪੋਲੀਟੀਕਲ ਜਦੋਂ ਸਟੇਜਾਂ ਚੱਲਦੀਆਂ ਤਾਂ ਪੋਲੀਟੀਕਲ ਲੋਕ ਕਈ ਗੱਲਾਂ ਵਾਧੀਆਂ ਘਾਟੀਆਂ ਵੀ ਕਰ ਜਾਂਦੇ ਆ। ਇਲੈਕਸ਼ਨ ਹੋਇਆ, charanjit singh channi ਹੋਣਾਂ ਨੇ ਮੇਰੇ ਤੇ ਇਲਜ਼ਾਮ ਲਗਾਏ, ਅਸੀਂ ਉਹਨਾਂ ਤੇ ਲਗਾਏ, ਤਾਂ ਇਲੈਕਸ਼ਨ ਲਗਾਤਾਰ ਚੱਲਦਾ ਰਿਹਾ। ਉਹਦੇ ਨਤੀਜੇ ਕੀ ਆਏ?
ਉਹ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਸਾਹਮਣੇ ਹੈ, ਤੁਹਾਡੇ ਤੋਂ ਲੁਕੇ ਨਹੀਂ ਹੈ। ਪਰ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਾਰੀ ਜਿੰਨੇ ਸਾਡੇ ਕਾਰਜਕਰਤਾ, ਲੀਡਰਸ਼ਿਪ ਹੈ, ਅਸੀਂ ਇਕਜੁੱਟ ਹੋ ਕੇ ਕੰਮ ਕੀਤਾ ਤਾਂ ਪਾਰਟੀ ਦਾ ਜਿਹੜਾ ਗ੍ਰਾਫ ਹੈ ਅਸੀਂ ਬਹੁਤ ਅੱਛੇ ਤਰੀਕੇ ਦੇ ਨਾਲ ਸਾਰਿਆਂ ਨੇ ਰਲ ਮਿਲ ਕੇ ਵਧਾਇਆ। ਕਾਂਗਰਸ ਪਾਰਟੀ ਚੋਣ ਜਿੱਤੀ ਔਰ ਚੋਣ ਜਿੱਤਣ ਤੋਂ ਬਾਅਦ ਮੇਰਾ ਖਿਆਲ ਹੈ ਕਿ ਬਹੁਤ ਘੱਟ ਵਿਰੋਧੀ ਲੀਡਰ ਹੁੰਦੇ ਆ ਜਿਹੜੇ ਇੱਕ ਦੂਜੇ ਨੂੰ ਟੈਲੀਫੋਨ ਕਰਦੇ ਆ। ਮੈਂ ਟੈਲੀਫੋਨ ਦੇ ਉੱਤੇ charanjit singh channi ਹੋਣਾਂ ਨੂੰ ਜਿੱਤ ਦੀ ਵਧਾਈ ਦਿੱਤੀ ਔਰ ਕਾਮਨਾ ਕੀਤੀ ਕਿ ਤੁਹਾਡਾ ਭਵਿੱਖ ਵਧੀਆ ਹੋਵੇ, ਕਿਉਂਕਿ ਇਲੈਕਸ਼ਨ ਸੀਗਾ। ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇਲੈਕਸ਼ਨ ਦੇ ਵਿੱਚ ਮੇਰੇ ਕੋਲ ਬੜੀਆਂ ਗੱਲਾਂ ਕਹੀਆਂ ਗਈਆਂ ਤੁਹਾਡੇ ਖਿਲਾਫ, ਮੈਂ ਵੀ ਇਸ ਗੱਲ ਦੀ ਜਿਹੜੀ ਫੀਲ ਕਰਦਾ। ਮੈਂ ਵੀ ਉਹਨਾਂ ਨਾਲ ਗੱਲ ਕੀਤੀ ਕਿ ਇਲੈਕਸ਼ਨ ਖਤਮ ਹੋ ਗਿਆ, ਚਲੋ ਗੱਲ ਮੁੱਕੀ। ਉਸ ਤੋਂ ਬਾਅਦ ਫਿਰ ਇਹ ਬਾਈ ਇਲੈਕਸ਼ਨ ਆ ਗਿਆ। ਬਾਈ ਇਲੈਕਸ਼ਨ ਚਲਦਿਆਂ ਚਲਦਿਆਂ ਮੈਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਇਲੈਕਸ਼ਨ ਤੋਂ ਬਾਅਦ ਜਦੋਂ ਵੱਡਾ ਦਿਲ ਕਰਕੇ ਮੈਂ ਵਧਾਈ ਦੇ ਦਿੱਤੀ, ਵੱਡਾ ਦਿਲ ਕਰਕੇ ਇੱਕ ਦੂਸਰੇ ਦੇ ਨਾਲ ਜਿਹੜੀਆਂ ਅਸੀਂ ਗੱਲਾਂ ਹੋਈਆਂ ਉਹਦੇ ਤੇ ਵੀ ਚਰਚਾ ਕਰ ਲਈ, ਤਾਂ ਫੇਰ ਦੁਬਾਰਾ ਬਾਈ ਇਲੈਕਸ਼ਨ ਦੇ ਵਿੱਚ ਅੱਜ ਸਰਦਾਰ charanjit singh channi ਜਿਹੜੇ ਆ ਉਹ ਮੇਰੇ ਉੱਤੇ ਇਸ ਗੱਲ ਦਾ ਇਲਜ਼ਾਮ ਲਗਾਉਂਦੇ ਆ ਕਿ ਸੁਸ਼ੀਲ ਕੁਮਾਰ ਰਿੰਕੂ ਹੈ ਜਿਹੜਾ, ਉਹਨੇ ਦੜੇ ਸੱਟੇ, ਲਾਟਰੀ ਤੇ ਨਸ਼ੇ ਦਾ ਕੰਮ ਕਰਵਾਇਆ। ਸੋ ਮੈਨੂੰ ਇਹ ਗੱਲ ਬੜੀ ਮੇਰੀ ਆਤਮਾ ਤੱਕ ਜਿਹੜੀ ਹੈ ਸੱਟ ਵੱਜੀ ਕਿ ਮੈਂ ਵੀ ਇੱਕ ਪਰਿਵਾਰ, ਮੇਰਾ ਵੀ ਇੱਕ ਪਰਿਵਾਰ ਹੈ, ਮੇਰੀ ਵੀ ਇਹ ਰਿਸ਼ਤੇਦਾਰੀਆਂ, ਮੇਰੀਆਂ ਭੈਣਾਂ, ਮੇਰੇ ਰਿਸ਼ਤੇਦਾਰ ਹੈ, ਰਿਪਿਊਟਡ ਫੈਮਿਲੀ ਹੈ, ਸਾਡੇ ਪਰਿਵਾਰ ਦੇ ਕਿੰਨੇ ਜੀਅ ਹੈ ਜਿਹੜੇ ਸਰਕਾਰੀ ਨੌਕਰੀਆਂ ਕਰਦੇ ਆ ਔਰ ਅਸੀਂ ਸਵਾ ਸਦਾ ਸੇਵਾ ਕੀਤੀ ਹੈ। ਔਰ ਇਹਨਾਂ ਝੂਠੇ ਇਲਜ਼ਾਮਾਂ ਦਾ ਪਰਿਵਾਰ 'ਚ, ਰਿਸ਼ਤੇਦਾਰੀ 'ਚ ਕੀ ਅਸਰ ਹੁੰਦਾ, ਮੈਂ ਗੱਲ ਹੈ ਜਿਹੜੀ ਮਹਿਸੂਸ ਕਰ ਸਕਦਾ। ਔਰ ਬੜੀ ਮੰਦਭਾਗੀ ਗੱਲ ਹੈ, ਮੈਂ ਤੁਹਾਨੂੰ ਰਿਕਾਰਡਿੰਗ ਵੀ ਸੁਣਾਵਾਂਗਾ। ਬਹੁਤ ਸਾਰੇ ਚੈਨਲ, ਸ਼ਾਇਦ ਤੁਹਾਡੇ 'ਚ ਵੀ ਕੁਝ ਲੋਕ ਹੋਣਗੇ ਜਿਹੜੇ ਉਸ ਵੇਲੇ ਉਹਨੂੰ ਕਵਰ ਕਰ ਰਹੇ ਸੀ। ਮੈਂ ਇੱਕ ਮਿੰਟ ਦਾ ਵੀਡੀਓ ਹੈਗਾ, ਮੈਂ ਤੁਹਾਨੂੰ ਉਹਦੀ ਆਵਾਜ਼ ਸੁਣਾਉਣਾ ਜੀ।
आपके कार्यकर्ता जुड़ रहे थे, क्या रणनीति बनाई गई है इस बार उपचुनाव को?
ਕਾਂਗਰਸ ਪਾਰਟੀ ਬੜੇ ਜ਼ੋਰ ਸ਼ੋਰ ਦੇ ਨਾਲ ਬਾਈ ਇਲੈਕਸ਼ਨ ਲੜ ਰਹੀ ਹੈ ਔਰ ਵੱਡੇ ਮਾਰਜਨ ਦੇ ਨਾਲ ਜਿੱਤਣ ਜਾ ਰਹੀ ਹੈ। ਅੱਜ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਆਏ, ਉਹਨਾਂ ਨੇ ਮੀਟਿੰਗ ਲਈ ਹੈ ਸਾਰੇ ਵਰਕਰਾਂ ਦੀ ਤੇ ਵਰਕਰਾਂ ਦੇ ਵਿੱਚ ਵੱਡਾ ਭਾਰੀ ਉਤਸ਼ਾਹ ਹੈ ਤੇ ਆਉਣ ਵਾਲੇ ਸਮੇਂ 'ਚ ਵੱਡੀ ਜਿੱਤ ਅਸੀਂ ਦਰਜ ਕਰਾਂਗੇ।
अमन अरोड़ा से बातचीत की गई थी तो उन्होंने कहा कि हाँ, पिछली बार थोड़ा जो उनको फायदा जरूर हुआ कांग्रेस को, लेकिन इस बार फायदा नहीं होगा, क्योंकि आपसी जो खींचतान थी बीजेपी आम आदमी पार्टी में, उसका फायदा कहते हुआ है, लेकिन इस बार नहीं होगा।
ਪਹਿਲਾਂ ਜਿਹੜਾ ਕੰਮ ਸ਼ੀਤਲ ਅੰਗੁਰਾਲ ਤੇ ਰਿੰਕੂ ਨੇ ਸੰਭਾਲਿਆ ਹੋਇਆ ਸੀ ਦੋ ਸਾਲ, ਉਹ ਅੱਜ ਕੱਲ੍ਹ ਅਮਨ ਅਰੋੜਾ ਨੇ ਸੰਭਾਲਿਆ ਹੋਇਆ। ਉਹ ਕੰਮ ਹੈਗਾ ਦੜੇ ਸੱਟੇ ਦਾ, ਲਾਟਰੀਆਂ ਦਾ, ਨਸ਼ੇ ਦਾ। ਸੋ ਇਹ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ।
ਮਤਲਬ ਸਿੱਧਾ ਸਿੱਧਾ ਉਹਨਾਂ ਨੇ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਸਬੂਤ ਤੋਂ ਇਹ ਇਲਜ਼ਾਮ ਮੇਰੇ ਤੇ ਲਗਾਇਆ ਕਿ ਨਸ਼ੇ ਦਾ, ਦੜੇ ਸੱਟੇ ਦਾ, ਲਾਟਰੀ ਦਾ, ਨਸ਼ਿਆਂ ਦਾ ਹਰ ਤਰੀਕੇ ਦਾ ਕੰਮ ਹੈ ਜਿਹੜਾ, ਉਹਦਾ ਇਲਜ਼ਾਮ ਫਿਰ ਦੁਬਾਰਾ ਉਹਨਾਂ ਨੇ ਮੇਰੇ ਤੇ ਲਾਇਆ, ਜਿਸ ਗੱਲ ਦੀ ਮੈਨੂੰ ਔਰ ਮੇਰੇ ਪਰਿਵਾਰ ਨੂੰ ਬੜੀ ਠੇਸ ਪਹੁੰਚੀ। ਇਹੀ charanjit singh channi ਜਦੋਂ ਮੁੱਖ ਮੰਤਰੀ ਸੀਗੇ, ਮੈਂ ਵਿਧਾਇਕ ਸੀਗਾ, ਜਾਂ ਜਦੋਂ ਮੰਤਰੀ ਸੀਗੇ ਤਾਂ ਮੇਰੀਆਂ ਤਾਰੀਫਾਂ ਦੇ ਪੁੱਲ ਬੰਨ੍ਹਦੇ ਨਹੀਂ ਸੀ ਥੱਕਦੇ। ਕਿ ਇਨਸਾਨ ਜਦੋਂ ਪਾਰਟੀ ਦੂਸਰੀ ਪਾਰਟੀ ਜਾਂ ਅਸੀਂ ਇੱਕ ਦੂਸਰੇ ਦੇ ਨਾਲ ਅਗਰ ਵਿਚਾਰਧਾਰਾ ਜਿਹੜੀ ਸਾਡੀ ਬਦਲ ਜਾਵੇ, ਕਿ ਇਨਸਾਨ ਦਾ ਪਿਛੋਕੜ ਵੀ ਬਦਲ ਜਾਂਦਾ ਹੈ? ਕਿ ਜਦੋਂ ਮੈਂ ਤੁਹਾਡੀ ਕੈਬਨਿਟ, ਜਦੋਂ ਤੁਸੀਂ ਕੈਬਨਿਟ 'ਚ ਸੀਗੇ ਜਾਂ ਸਰਕਾਰ 'ਚ ਸੀਗੇ, ਕੀ ਉਦੋਂ ਮੈਂ ਬਿਲਕੁਲ ਸਾਫ਼ ਸੁਥਰਾ ਸੀਗਾ? ਤੁਸੀਂ ਤਾਰੀਫਾਂ ਕਰਦੇ ਸੀ, ਮਿਹਨਤੀ ਮੁੰਡਾ, ਅੱਗੇ ਵਧਣ ਵਾਲਾ, ਸਮਾਜ ਦਾ ਜਿਹੜਾ ਇਹ ਹੀਰਾ ਹੈ। ਇਹਦੀਆਂ ਵੀ ਰਿਕਾਰਡਿੰਗਾਂ ਮੇਰੇ ਕੋਲ ਪਈਆਂ। ਕਿ ਵਿਚਾਰਧਾਰਾ ਬਦਲਣ ਦੇ ਨਾਲ ਮੈਂ ਨਸ਼ੇ ਦਾ ਡੀਲਰ ਬਣ ਗਿਆ? ਕਿ ਮੈਂ ਇੱਥੇ ਦੜੇ ਸੱਟੇ ਦੇ ਕਾਰੋਬਾਰ ਕਰਾਉਣ ਲੱਗ ਪਿਆ? ਸੋ ਇਸ ਗੱਲ ਨਾਲ ਮੇਰੀ ਜਿੱਥੇ ਛਵੀ ਖਰਾਬ ਹੋਈ ਹੈ, ਤਾਂ ਮੈਂ ਸਮਝਦਾ ਕਿ ਮੇਰੇ ਪਰਿਵਾਰ ਤੇ ਮੇਰੇ ਰਿਸ਼ਤੇਦਾਰਾਂ ਤੇ ਇਸ ਗੱਲ ਦਾ ਬੜਾ ਡੂੰਘਾ ਅਸਰ ਹੋਇਆ, ਜਿਹਦੇ ਕਰਕੇ ਅੱਜ ਮੈਨੂੰ ਜਿਹੜਾ ਕਾਨੂੰਨ ਦਾ ਸਹਾਰਾ ਲੈਣਾ ਪਿਆ। ਸੋ ਮੈਂ ਇੱਕ ਲੀਗਲ ਨੋਟਿਸ ਹੈ ਜਿਹੜਾ ਸਰਦਾਰ charanjit singh channi ਉਹਨਾਂ ਨੂੰ ਭੇਜਿਆ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਮੇਰੀਆਂ, ਮੇਰੇ ਪਰਿਵਾਰ ਦੀਆਂ ਔਰ ਖਾਸ ਕਰਕੇ ਜਿਸ ਪਾਰਟੀ ਦੇ ਵਿੱਚ ਮੈਂ ਜੁੜਿਆ, ਜਿਸ ਵਿਚਾਰਧਾਰਾ ਦੇ ਨਾਲ ਜੁੜਿਆ, ਕਿਉਂਕਿ ਇਹ ਰਾਸ਼ਟਰ ਪਾਰਟੀ ਹੈ, ਰਾਸ਼ਟਰ ਹਿੱਤ ਦੇ ਲਈ ਕੰਮ ਕਰਦੀ ਹੈ ਔਰ ਇਸ ਪਾਰਟੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ, ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲ ਰਹੀਆਂ। ਸੋ ਮੇਰੇ ਨਾਲ ਨਾਲ ਮੇਰੀ ਪਾਰਟੀ ਦੇ ਜਿਹੜੇ ਲੀਡਰ ਹੈ ਉਹਨਾਂ ਦੇ ਉੱਤੇ ਵੀ ਇਸ ਮਨ ਦਾ, ਉਹਨਾਂ ਦੇ ਮਨ ਤੇ ਵੀ ਬੋਝ ਹੈ ਕਿ ਸਾਡੇ ਜਿਹੜਾ ਲੀਡਰ ਦੇ ਉੱਤੇ ਇੱਦਾਂ ਦੀ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ। ਅੱਜ ਮੈਨੂੰ ਇਸ ਗੱਲ ਦਾ ਬੜਾ ਖੇਦ ਹੈ। ਸੋ ਸਰਦਾਰ charanjit singh channi ਜੀ ਨੂੰ ਆਪਣੇ ਵਕੀਲ ਰਾਹੀਂ ਲੀਗਲ ਨੋਟਿਸ ਭੇਜ ਦਿੱਤਾ ਗਿਆ ਔਰ ਅਗਲੀ ਕਾਰਵਾਈ ਜਿਹੜੀ ਕੋਰਟ ਦੀ ਹੋਏਗੀ, ਜਿਸ ਤਰੀਕੇ ਨਾਲ ਜਿੱਦਾਂ ਜਿੱਦਾਂ ਕਾਰਵਾਈ ਚੱਲੇਗੀ।